ਸਾਡਾ ਸਿਸਟਮ ਹੈ। ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਪੇ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ। ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ। ਉਹਨੂੰ ਕਿਤਾਬਾਂ ਮਜਬੂਰੀ 'ਚ ਲੈਣੀਆਂ ਹੀ ਪੈਂਦੀਆਂ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਆ? ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਮਿਲਣਗੀਆਂ? ਕਿਉਂ ਪੇਰੈਂਟਸ ਇੱਕੋ ਹੀ ਬੁੱਕ ਸ਼ਾਪ ਤੋਂ, ਇੱਕੋ ਹੀ ਪਬਲਿਸ਼ਰ ਦੀਆਂ ਕਿਤਾਬਾਂ ਲੈਣ? ਦੇਖੋ, ਜੇ ਤੁਹਾਨੂੰ ਕੋਈ ਗਲਤ ਲੱਗਦਾ ਪਿਆ, ਤੁਸੀਂ ਕੰਪਲੇਂਟ ਕਰੋ, ਪੁਲਿਸ ਥਾਣੇ ਜਾਓ, ਤੁਸੀਂ ਪੁਲਿਸ ਨੂੰ ਬੁਲਾਓ, ਪੀਸੀਆਰ ਨੂੰ ਬੁਲਾਓ ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ। ਪਰ ਤੁਸੀਂ ਹੱਥ ਚੱਕਣਾ, ਥੱਪੜ ਮਾਰਨਾ, ਸੋ ਇਹ ਗਲਤ ਹੈ, ਇਹ ਗਲਤ ਹੈ। ਜਿਹੜੇ ਸਾਡੇ ਡਿਸਟ੍ਰਿਕਟ ਐਜੂਕੇਸ਼ਨ ਆਫੀਸਰ ਸਾਹਿਬ ਹੈ, ਮੈਂ ਉਹਨਾਂ ਨੇ ਗੱਲ ਪੁੱਛੀ ਸੀਗੀ ਕਿ ਸਾਹਿਬ ਬਹਾਦਰ, ਕੀ ਇਹਨਾਂ ਸਕੂਲਾਂ ਤੇ ਨਕੇਲ ਪਾਉਣ ਵਾਸਤੇ ਤੁਹਾਡੇ ਕੋਲ ਇਸ ਦੇਸ਼ ਦੇ ਵਿੱਚ ਕੋਈ ਕਾਨੂੰਨ ਹੈ? ਕੋਈ ਪੰਜਾਬ ਸਰਕਾਰ ਕੋਲ ਕਾਨੂੰਨ ਹੈ? ਤਾਂ ਜਾਣਦੇ ਹੋ ਡਿਸਟ੍ਰਿਕਟ ਐਜੂਕੇਸ਼ਨ ਦਾ ਕੀ ਅਫਸਰ ਦਾ ਕੀ ਕਹਿਣਾ ਸੀ? ਨਹੀਂ ਸਾਹਿਬ, ਸਾਡੇ ਕੋਲ ਕੋਈ ਕਾਨੂੰਨ ਨਹੀਂ।
ਮੀਡੀਆ ਵਾਲਿਆਂ ਨੂੰ ਚੱਪਲ ਮਾਰੋਗੇ ਤੁਸੀਂ? ਨਹੀਂ, ਤੁਸੀਂ ਤਾਂ ਚੱਪਲ ਮਾਰੋਗੇ ਮੀਡੀਆ ਵਾਲਿਆਂ ਨੂੰ? ਤੁਸੀਂ ਤਾਂ ਚੱਪਲ ਮਾਰੋਗੇ ਮੀਡੀਆ ਵਾਲਿਆਂ ਨੂੰ? ਚੱਪਲ ਮਾਰੂੰਗਾ ਮੀਡੀਆ ਵਾਲਿਆਂ ਨੂੰ। ਤੁਸੀਂ ਤਾਂ ਚੱਪਲ ਮਾਰੋਗੇ ਮੀਡੀਆ ਵਾਲਿਆਂ ਨੂੰ? ਸੋ ਆਹ ਦੇਖ ਸਕਦੇ ਹੋ ਕਿ ਸ਼ਰੇਆਮ ਜਿਹੜਾ ਉਰੇ ਕੁੱਟਮਾਰ ਜਿਹੜੀ ਹੈ ਕੀਤੀ ਜਾ ਰਹੀ ਹੈ।
ਜੀ, ਕਿਸ ਤਰ੍ਹਾਂ ਦੇਖਦੇ ਹੋ ਮੀਡੀਆ ਦੇ ਉੱਤੇ ਅੱਜ ਹੱਥ ਚੱਕਿਆ ਗਿਆ ਆਵਾਜ਼ ਚੱਕਣ ਦੇ ਉੱਤੇ, ਕਿ ਕਿਤਾਬਾਂ ਇੱਕ ਬੰਦਾ ਮਹਿੰਗੀਆਂ ਵੇਚ ਰਿਹਾ ਸੀਗਾ, ਸੈੱਟ ਦੇ ਸੈੱਟ ਚੁਕਾ ਰਿਹਾ ਸੀਗਾ, ਕਿ ਸਿੰਗਲ ਬੁੱਕ ਦੇ ਨਹੀਂ ਰਿਹਾ ਸੀ, ਜਦੋਂ ਮੀਡੀਆ ਉੱਤੇ ਪਹੁੰਚਦਾ ਤਾਂ ਉਸ ਤੋਂ ਬਾਅਦ ਉਹ ਬੰਦੇ ਵੱਲੋਂ ਹੱਥ ਚੱਕਿਆ ਜਾਂਦਾ ਤੇ ਕਹਿੰਦਾ ਜਾਂਦਾ ਕਿ ਜੋ ਕਰਨਾ ਕਰ ਲਓ।
ਮਾੜੀ ਗੱਲ ਅੰਕਿਤ ਜੀ, ਬਹੁਤ ਮਾੜੀ ਗੱਲ ਹੈ ਅੰਕਿਤ ਜੀ। ਇਹ ਕਿਸੇ ਇੱਕ ਪੱਤਰਕਾਰ ਤੇ ਹੱਥ ਨਹੀਂ ਚੱਕਿਆ ਗਿਆ। ਪਹਿਲਾਂ ਤਾਂ ਮੇਰੀ ਗੱਲ ਸੁਣ ਲਓ ਕਿ ਇਹ ਕਿਸੇ ਇੱਕ ਪੱਤਰਕਾਰ ਤੇ ਹੱਥ ਨਹੀਂ ਚੱਕਿਆ ਗਿਆ, ਇਹ ਹੱਥ ਚੱਕਿਆ ਗਿਆ ਵੈ ਪ੍ਰਜਾਤੰਤਰ ਤੇ, ਇਹ ਹੱਥ ਚੱਕਿਆ ਗਿਆ ਡੈਮੋਕ੍ਰੇਸੀ। ਇਹ ਉਸ ਡੈਮੋਕ੍ਰੇਸੀ ਦੀ ਮੈਂ ਗੱਲ ਕਰਦਾ ਜਿਹਨੂੰ ਅਸੀਂ ਫੋਰਥ ਲੈਗ ਆਫ ਡੈਮੋਕ੍ਰੇਸੀ ਕਹਿੰਦੇ ਆ, ਯਾਨੀ ਕਿ ਮੀਡੀਆ ਤੇ ਹੱਥ ਚੱਕਿਆ ਗਿਆ। ਮੈਂ ਇੱਕ ਗੱਲ ਜ਼ਰੂਰ ਪੁੱਛਣਾ ਚਾਹਨਾ ਕਿ ਕਹਿੰਦੇ ਕਿ ਜਿਵੇਂ ਪੰਜਾਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਉਵੇਂ ਹਰ ਪੱਤਰਕਾਰ ਵਿਕਾਊ ਨਹੀਂ ਹੁੰਦਾ। ਸੋ ਦੋਸਤ, ਅੱਜ ਜਿਹੜਾ ਇਹ ਵਾਕਿਆ ਹੋਇਆ ਵੈ, ਜਿਹੜੀ ਇਹ ਘਟਨਾ ਹੋਈ ਹੈ, ਮੈਂ ਦੱਸਣਾ ਚਾਹਨਾ ਕਿ ਇਹ ਉਹ ਮੀਡੀਆ, ਉਹ ਪੱਤਰਕਾਰ ਹੈ ਜਿਨ੍ਹਾਂ ਨੂੰ ਅਸੀਂ 20-20 15-15 ਸਾਲਾਂ ਤੋਂ ਲੁਧਿਆਣੇ ਸ਼ਹਿਰ ਦੀ ਆਵਾਜ਼ ਬਣਦੇ ਦੇਖਦੇ ਆਏ ਆ। ਇਹ ਉਹ ਮੀਡੀਆ ਹੈ ਜਿਨ੍ਹਾਂ ਨੇ ਲੁਧਿਆਣੇ ਸ਼ਹਿਰ ਵਾਸਤੇ ਹਮੇਸ਼ਾ ਕਲਮ ਚੱਕੀ, ਕੈਮਰਾ ਚੱਕਿਆ, ਅਸੀਂ ਇਹਨਾਂ ਨੂੰ ਦੇਖਦੇ ਆਏ ਆ। ਕਮਾਲ ਦੀ ਗੱਲ ਹੈ, ਇੱਕ ਲੁਧਿਆਣੇ ਸ਼ਹਿਰ ਦੇ ਇੱਕ ਪ੍ਰਮੁੱਖ ਪੱਤਰਕਾਰ ਦੇ ਉੱਤੇ, ਇੱਕ ਐਸੇ ਪੱਤਰਕਾਰ ਦੇ ਉੱਤੇ ਜਿਹੜਾ ਹਮੇਸ਼ਾ, ਮੈਂ ਇੱਕ ਦੀ ਗੱਲ ਨਹੀਂ ਕਰਦਾ ਪਿਆ ਕਿਉਂਕਿ ਉਸ ਟਾਈਮ ਇੱਕ ਪੱਤਰਕਾਰ ਨਹੀਂ ਸੀ, ਉੱਥੇ ਕਾਫੀ ਪੱਤਰਕਾਰ ਸੀਗੇ ਔਰ ਰੋਡ ਦੇ ਉੱਤੇ, ਸੜਕ ਦੇ ਉੱਤੇ ਬਿਲਕੁਲ ਲੇਡੀਜ਼ ਪੱਤਰਕਾਰ ਵੀ ਉੱਥੇ ਮੌਜੂਦ ਸੀਗੇ ਔਰ ਉਹਨਾਂ ਦੇ ਵਿੱਚ ਕਈ ਸਕੂਲ ਦੇ ਪੇਰੈਂਟਸ ਸੀਗੇ, ਆਲੇ ਦੁਆਲੇ ਸੀਗੇ, ਉਹ ਪੇਰੈਂਟਸ ਤੋਂ ਬਾਈਟਸ ਲੈ ਰਹੇ ਸੀਗੇ। ਮੈਂ ਖੁਦ ਉੱਥੇ ਜਾ ਕੇ ਜਦੋਂ ਇਹ ਵੀਡੀਓ ਮੈਂ ਇੱਕ ਦੇਖੀ ਲਾਈਵ, ਤਾਂ ਮੈਂ ਉੱਥੇ ਮੌਕੇ ਤੇ ਪਹੁੰਚਿਆ। ਮੈਂ ਉੱਥੇ ਜਾ ਕੇ ਪੇਰੈਂਟਸ ਨੂੰ ਪੁੱਛਣ ਦੀ ਕੋਸ਼ਿਸ਼ ਕੀਤੀ, ਕਹਿੰਦੇ ਭਾਈ ਸਾਹਿਬ, ਅਸੀਂ ਦੇਖਿਆ ਕਿ ਉਹ ਤਾਂ ਸਿਰਫ ਸਾਡੀ ਬਾਈਟ ਲੈ ਰਹੇ ਸੀਗੇ, ਪੁੱਛ ਰਹੇ ਸੀ ਭੈਣ ਜੀ ਤੁਸੀਂ ਕਿੰਨੇ ਦੀਆਂ ਕਿਤਾਬਾਂ, ਕਿੰਨੇ ਦਾ ਸੈੱਟ ਲਿੱਤਾ ਵਾ ਤੇ ਕਿਹੜੀ ਕਲਾਸ ਦਾ ਵਾ, ਇਹ ਗੱਲਾਂ ਚੱਲਦੀਆਂ ਪਈਆਂ ਸੀਗੀਆਂ। ਸੋ ਇਹ ਘਟਨਾ ਬਹੁਤ ਹੀ ਸ਼ਰਮਨਾਕ ਘਟਨਾ ਵਾ। ਸੋ ਮੈਂ ਫੇਰ ਕਹਾਂਗਾ ਕਿ ਅਜਿਹੀ ਘਟਨਾ ਜੇ ਹੋਣਗੀਆਂ ਤਾਂ ਕਿਹੜਾ ਆਦਮੀ ਕਲਮ ਚੱਕੇਗਾ, ਕਿਹੜਾ ਆਦਮੀ ਕੈਮਰਾ ਫੜੇਗਾ? ਸੋ ਮੀਡੀਆ ਮੈਂ ਫੇਰ ਕਹਾਂਗਾ, ਜਿਹੜੀ ਫੋਰਥ ਲੈਗ ਆਫ ਡੈਮੋਕ੍ਰੇਸੀ ਹੈ, ਅਗਰ ਉਹਦੀ ਅੱਜ ਆਵਾਜ਼ ਇਸ ਤਰੀਕੇ ਨਾਲ ਦਬਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਤਾਂ ਯਾਦ ਰੱਖਿਓ, ਮੈਂ ਫੇਰ ਕਹਿ ਰਿਹਾ ਵਾਂ ਕਿ ਫੋਰਥ ਲੈਗ ਆਫ ਡੈਮੋਕ੍ਰੇਸੀ ਜਿਹੜੇ ਹੈਗੀ ਹੈ, ਉਹ ਜਿਹੜੀ ਹੈ ਜਨਤਾ ਦੀ ਆਵਾਜ਼ ਹੈਗੀ ਹੈ, ਉਹ ਕਿਵੇਂ ਆਪਣਾ ਕੰਮ ਸਹੀ ਤਰੀਕੇ ਨਾਲ ਕਰ ਪਾਏਗੀ?
ਕਿਸ ਤਰ੍ਹਾਂ ਦੇਖਦੇ ਹੋ ਕਰਿੰਦੇ ਜਿਹੜੇ ਪ੍ਰਿੰਟ ਰੇਟਾਂ ਤੇ ਕਿਤਾਬਾਂ ਦਿੰਦੇ ਆ, ਸਿੰਗਲ ਕਿਤਾਬਾਂ ਨਹੀਂ ਦੇਣੀਆਂ, ਬਦਤਮੀਜ਼ੀ ਕਰਨੀ ਹੈ, ਕਹਿੰਦੇ 15 ਦਿਨਾਂ ਬਾਅਦ ਆਈਓ ਜੇ ਸਿੰਗਲ ਲੈਣੀ ਹੈ ਜੇ। ਉਸ ਤੋਂ ਬਾਅਦ 15 ਦਿਨ ਬੱਚਾ ਆਪਣੀ ਪੜ੍ਹਾਈ ਛੱਡ ਦੇਵੇ।
ਅੰਕਿਤ ਜੀ, ਮੈਂ ਇਹਦੇ ਵਿੱਚ ਕਸੂਰਵਾਰ ਨਾ ਸਿਰਫ ਉਹਨਾਂ ਕਿਤਾਬਾਂ ਵਾਲੇ ਦਾ ਵੀ ਨਹੀਂ ਕੱਢੂੰਗਾ। ਕਸੂਰਵਾਰ ਸਾਡਾ ਸਿਸਟਮ ਹੈ, ਉਹ ਸਿਸਟਮ ਜਿਹੜਾ ਇਹਨਾਂ ਸਕੂਲਾਂ ਤੇ ਨਕੇਲ ਹੀ ਨਹੀਂ ਪਾਉਂਦਾ। ਮੈਨੂੰ ਪਹਿਲਾਂ ਤਾਂ ਇਹ ਦੱਸਿਆ ਜਾਵੇ ਕਿ ਸਿਰਫ ਇੱਕੋ ਹੀ ਸੋਚਣ ਵਾਲੀ ਗੱਲ ਹੈ ਕਿ ਜੀ ਇਹ ਕੋਈ ਸੜਕ ਬਣਾਉਣ ਦਾ ਟੈਂਡਰ ਨਹੀਂ ਹੈਗਾ ਜਿਹੜਾ ਅਸੀਂ ਫਲਾਣੀ ਫਲਾਣੀ ਇਸ ਕੰਪਨੀ ਨੂੰ ਦੇ ਦਿੱਤਾ। ਇਹ ਲੋਕਾਂ ਦੀ ਸੋਚ ਕੇ ਦੇਖੋ, ਸਕੂਲਾਂ ਦੇ ਵਿੱਚ ਗਰੀਬ ਬੱਚੇ ਵੀ ਪੜ੍ਹਦੇ ਐ, ਅਮੀਰਾਂ ਦੇ ਬੱਚੇ ਵੀ ਪੜ੍ਹਦੇ ਐ, ਹਰ ਤਰ੍ਹਾਂ ਦਾ ਬੱਚਾ, ਮਾਪੇ ਬੱਚਿਆਂ ਨੂੰ ਕਿਵੇਂ ਉਹ ਸਿੱਖਿਆ ਦਿੰਦੇ ਪਏ ਐ। ਲੇਕਿਨ ਇਹ ਕਹਿ ਦੇਣਾ ਕਿ ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਮਿਲਣਗੀਆਂ, ਕਿਉਂ ਬਈ? ਕਿਉਂ ਬਈ? ਸਿਰਫ ਇੱਕੋ ਹੀ ਬੁੱਕ ਸ਼ਾਪ ਤੋਂ ਕਿਤਾਬਾਂ ਕਿਉਂ ਮਿਲਣਗੀਆਂ? ਕਿਉਂ ਪੇਰੈਂਟਸ ਇੱਕੋ ਹੀ ਬੁੱਕ ਸ਼ਾਪ ਤੋਂ ਇੱਕੋ ਹੀ ਪਬਲਿਸ਼ਰ ਦੀਆਂ ਕਿਤਾਬਾਂ ਲੈਣ? ਸਭ ਤੋਂ ਵੱਡਾ ਪ੍ਰਸ਼ਨ ਤਾਂ ਆਪਣੇ ਆਪ 'ਚ ਇਹ ਹੈ, ਇਹ ਸਵਾਲ ਖੜਾ ਹੈ। ਅੱਜ ਇਸੇ ਸਵਾਲ ਕਰਕੇ ਅੱਜ ਇਸ ਪੱਤਰਕਾਰ ਨਾਲ ਇਹ ਹਰਕਤ ਹੋਈ। ਅੱਜ ਜੇ ਇਹ ਚੀਜ਼ਾਂ ਨਾ ਹੋਣ ਤਾਂ ਆਪਣੇ ਆਪ ਹੀ ਸਿਸਟਮ ਠੀਕ ਹੋ ਜਾਊਗਾ।
ਅੱਛਾ, ਕਹਿੰਦਾ ਪਹਿਲਾਂ ਕਹਿੰਦਾ ਕਿ ਚੱਪਲ ਮਾਰੂੰਗਾ ਲਾਹ ਕੇ, ਪਹਿਲਾਂ ਚੱਪਲ ਦੀ ਗੱਲ ਕੀਤੀ ਗਈ ਉਸ ਬੰਦੇ ਵੱਲੋਂ।
ਦੇਖੋ, ਬਹੁਤ ਗਲਤ ਗੱਲ ਹੈ, ਬਹੁਤ ਗਲਤ ਹੈ। ਚੱਪਲ ਲਾਹ ਕੇ ਮਾਰੂੰਗਾ, ਹੱਥ ਚੱਕ ਦੇਣਾ, ਸੋ ਇਹ ਚੀਜ਼ਾਂ ਗਲਤ ਨਹੀਂ ਹੈ। ਦੇਖੋ, ਜੇ ਤੁਹਾਨੂੰ ਕੋਈ ਗਲਤ ਲੱਗਦਾ ਪਿਆ, ਤੁਸੀਂ ਕੰਪਲੇਂਟ ਕਰੋ, ਪੁਲਿਸ ਥਾਣੇ ਜਾਓ, ਤੁਸੀਂ ਪੁਲਿਸ ਨੂੰ ਬੁਲਾਓ, ਪੀਸੀਆਰ ਨੂੰ ਬੁਲਾਓ ਜੇ ਤੁਹਾਨੂੰ ਕੁਝ ਗਲਤ ਲੱਗ ਰਿਹਾ। ਪਰ ਤੁਸੀਂ ਹੱਥ ਚੱਕਣਾ, ਥੱਪੜ ਮਾਰਨਾ, ਸੋ ਇਹ ਗਲਤ ਹੈ, ਇਹ ਗਲਤ ਹੈ। ਇਹ ਚੀਜ਼ਾਂ ਨਹੀਂ ਚਾਹੀਦੀਆਂ, ਇਹ ਚੀਜ਼ਾਂ ਨਹੀਂ ਚਾਹੀਦੀਆਂ। ਮੈਂ ਬਸ ਇਹੀ ਕਹਿਣਾ ਚਾਹਨਾ।
ਕੀ ਕਾਰਵਾਈ ਹੋਣੀ ਚਾਹੀਦੀ?
ਦੇਖਿਆ ਜਾਵੇ ਕਿ ਜਿਹੜਾ ਆਮ ਲੋਕ ਆਪਣੀਆਂ ਕਿਤਾਬਾਂ ਨਹੀਂ ਲੈ ਸਕਦੇ, ਲੋਕ ਬੱਚਿਆਂ ਦੇ ਮਾਪਿਆਂ ਨੇ ਕਿਹਾ ਵੀ ਕੱਲ 3000 ਤੇ ਅੱਜ 5000।
ਦੋਸਤ, ਤੁਸੀਂ ਕਿੰਨੇ ਕੁ ਲੋਕਾਂ ਨੂੰ ਜਾਣਦੇ ਹੋ? ਮੈਂ ਹਜ਼ਾਰਾਂ ਲੋਕਾਂ ਨੂੰ ਐਸੇ ਨੂੰ ਜਾਣਦਾ ਵਾਂ ਜਿਨ੍ਹਾਂ ਆਪਣੀ ਮਾਂ-ਬਾਪ ਦੀਆਂ, ਆਪਣੇ ਪਿਓ ਦੀ, ਤੁਸੀਂ ਅਗਰ ਕਮੀਜ਼ ਦਾ ਬਟਨ ਖੋਲ ਲਓ ਨਾ ਤਾਂ ਬਨੈਣ ਟਾਕੀਆਂ ਵਾਲੀ ਹੋਊਗੀ, ਬਨੈਣ ਟਾਕੀਆਂ ਵਾਲੀ ਹੋਊਗੀ, ਲੇਕਿਨ ਆਪਣੇ ਬੱਚੇ ਨੂੰ ਉਹ ਕਿਸੇ ਵੀ ਕੀਮਤ ਤੇ, ਚਾਹੇ ਵਿਆਜੂ ਪੈਸੇ ਫੜ ਕੇ, ਚਾਹੇ ਉਧਾਰੇ ਪੈਸੇ ਫੜ ਕੇ, ਚਾਹੇ ਲੋਨ ਫੜ ਕੇ, ਉਹ ਆਪਣੇ ਬੱਚੇ ਨੂੰ ਸਿੱਖਿਆ ਅੱਛੀ ਦਿਵਾਉਣਾ ਚਾਹੁੰਦਾ, ਅੱਛੇ ਸਕੂਲਾਂ 'ਚ ਪੜ੍ਹਾਉਣਾ ਚਾਹੁੰਦਾ ਵਾ। ਤਾਂ ਉਹ ਵਿਚਾਰਾ ਕਰੇ ਤਾਂ ਕੀ ਨਾ ਕਰੇ, ਉਹਨੂੰ ਕਿਤਾਬਾਂ ਮਜਬੂਰੀ 'ਚ ਲੈਣੀਆਂ ਹੀ ਪੈਂਦੀਆਂ ਤੇ ਉਸੇ ਬੁੱਕ ਸ਼ਾਪ ਤੋਂ ਲੈਣੀਆਂ ਪੈਂਦੀਆਂ ਜਿਹੜਾ ਬੁੱਕ ਸ਼ਾਪ ਸਕੂਲ ਵਾਲਿਆਂ ਨੇ ਨਿਰਧਾਰਿਤ ਕੀਤਾ ਵਾ।
ਕੀਤੇ ਨਹੀਂ ਹੈ, ਕੀਤਾ ਵਾ। ਆਖਰ ਕਿਉਂ ਇਹ ਸਕੂਲ ਵਾਲੇ ਸਿਰਫ ਇੱਕੋ ਹੀ ਬੁੱਕ ਸ਼ਾਪ ਨਿਰਧਾਰਿਤ ਕਰਦੇ ਹੈ?
ਕਮਿਸ਼ਨ ਹੁੰਦੀ ਹੈ, ਸੈਟਿੰਗ ਹੁੰਦੀ ਹੈ।
ਨੈਚੁਰਲੀ ਤੁਸੀਂ ਵੀ ਸਮਝਦਾਰ ਹੋ ਕਿ ਜੀ ਇਹ ਕਮਿਸ਼ਨਰ ਦਾ ਖੇਲ ਖੇਡਿਆ ਜਾਂਦਾ। ਫਿਰ ਮੈਨੂੰ
ਪਾਸੋਂ ਵੀ ਛੱਡਣਾ ਨਹੀਂ ਪੇਰੈਂਟਸ ਨੂੰ, ਬੁੱਕਾਂ ਵੀ ਲੈ ਲਿਆ, ਯੂਨੀਫਾਰਮ।
ਦੇਖੋ, ਦੇਖੋ।